ਤੇ ਹੁਣ ਆ ਧਾਰੀਵਾਲ ਸਾਹਿਬ ਜਦ ਦੇ ਆਏ ਆ, ਜਦ ਦੀ ਆ ਆਮ ਆਦਮੀ ਪਾਰਟੀ ਆਈ ਆ, ਇਹਨਾਂ ਦਾ ਉਪਰਾਲਾ ਹੈਗਾ ਆ ਵੀ ਤੁਸੀਂ ਇੱਥੋਂ ਜਾਓ ਨਾ, ਅਸੀਂ ਸਮਾਂ ਤੁਹਾਨੂੰ ਮੁੜ ਕੇ ਲਿਆਵਾਂਗੇ। NRI ਖੁਸ਼ ਆ ਵੀ ਜੇ ਜਿਹੜਾ ਉਹਨਾਂ ਦੀਆਂ ਕੰਪਲੇਨਾਂ ਸੁਣਨ।
NRI ਵਾਪਸ ਆਪਣਾ ਇੱਥੇ ਪੰਜਾਬ ਆਵੇਗਾ ਆਪਣਾ।
ਚਾਹੁੰਦੇ ਤਾਂ ਸਾਰੇ ਹੀ ਆ। ਅਸੀਂ ਵੀ ਇੱਥੇ ਇੱਕ ਦਿਨ ਇਸੇ ਕਰਕੇ ਆਏ ਸੀ ਵੀ ਅਸੀਂ ਇੱਥੇ ਰਹੀਏ। ਸਰਕਾਰਾਂ ਤੋਂ ਦੁਖੀ ਹੋ ਕੇ ਇੱਥੋਂ ਜਾਣ ਨੂੰ ਫਿਰਦੇ ਸੀ ਤੇ ਹੁਣ ਥੋੜ੍ਹਾ ਚਿੱਤ ਕਰਦਾ ਵੀ ਇੱਥੇ ਆ ਕੇ ਰਹੀਏ ਫਿਰ।
CM ਭਗਵੰਤ ਮਾਨ ਦੇ ਕੰਮਾਂ ਤੋਂ ਪੰਜਾਬ ਆ ਕੇ ਖੁਸ਼ ਹੋਏ NRI, ਕਿਹਾ ਕਿ ਹੁਣ ਲੱਗਦਾ ਪੰਜਾਬ ਦੇ ਵਿੱਚ ਆ ਕੇ ਦਿਲ। ਤੁਹਾਨੂੰ ਦੱਸਦੇ ਕਿ ਅੱਜ ਨਵਾਂ ਸ਼ਹਿਰ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ NRI ਲੋਕਾਂ ਦੀਆਂ ਮੁਸ਼ਕਲਾਂ ਸੁਣਨ ਦਾ ਕੈਂਪ ਲਗਾਇਆ ਗਿਆ ਸੀ, ਜਿਸ ਕੈਂਪ ਦੇ ਵਿੱਚ ਨਵਾਂ ਸ਼ਹਿਰ, ਰੋਪੜ, ਜਲੰਧਰ, ਕਪੂਰਥਲਾ ਅਤੇ ਮੋਹਾਲੀ ਦੇ ਨਾਲ ਸੰਬੰਧਿਤ NRI ਲੋਕ ਆਪਣੀਆਂ ਮੁਸ਼ਕਲਾਂ ਦਾ ਹੱਲ ਕਰਵਾਉਣ ਦੇ ਲਈ ਇਸ ਕੈਂਪ ਦੇ ਵਿੱਚ ਪਹੁੰਚੇ ਨੇ, ਜਿੱਥੇ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਜੋ ਪੰਜਾਬ ਸਰਕਾਰ ਦੇ ਵੱਲੋਂ ਇਹ ਉਪਰਾਲਾ ਚਲਾਇਆ ਜਾ ਰਿਹਾ ਹੈ, ਇਹ ਬੜਾ ਸ਼ਲਾਘਾਯੋਗ ਹੈ, ਕਿਉਂਕਿ ਇਸ ਕੈਂਪ ਦੇ ਨਾਲ ਉਹਨਾਂ ਦੀਆਂ ਮੁਸ਼ਕਲਾਂ ਹੱਲ ਹੋ ਰਹੀਆਂ ਨੇ ਤੇ ਹੁਣ ਪੰਜਾਬ ਦੇ ਵਿੱਚ ਆ ਕੇ ਉਹਨਾਂ ਦਾ ਦਿਲ ਵੀ ਲੱਗ ਰਿਹਾ ਹੈ।
ਅੱਜ ਜਿਹੜਾ ਇੱਥੇ ਸੰਮੇਲਨ ਹੋ ਰਿਹਾ, ਬਹੁਤ ਵਧੀਆ ਹੋ ਰਿਹਾ। ਜਿੰਨੀਆਂ ਵੀ ਲੋਕਾਂ ਦੀਆਂ ਕੰਪਲੇਨਾਂ ਆਈਆਂ ਆ, ਉਹ ਵਾਰੀ-ਵਾਰੀ ਸਿਰ ਡਿਸਟ੍ਰਿਕਟ ਵਾਈਜ਼ ਨੰਬਰ ਲੱਗੇ ਆ, ਉਹਨਾਂ ਦੀ ਇਕੱਲੇ ਇਕੱਲੇ ਦੀ ਉਹ ਕੰਪਲੇਨ ਸੁਣੂਗੇ। ਕਈਆਂ ਦਾ ਤਾਂ ਉਸੇ ਵੇਲੇ ਹੱਲ ਕਰੀ ਜਾਂਦੇ ਆ ਤੇ ਬਹੁਤ ਵਧੀਆ ਉਪਰਾਲਾ ਹੋ ਰਿਹਾ, ਜੋ ਕੁਛ ਵੀ ਨਹੀਂ ਕਰਨਾ।
ਕਿਹੜੀ ਖਾਸ ਲੱਗਦੀ ਹੈ ਖਾਸ, ਤੁਸੀਂ ਵੀ ਇੱਕ NRI ਹੋ, ਕਿਹੜੀ ਖਾਸ ਪ੍ਰੋਬਲਮ ਜਿਹੜੀ NRI property ਤੇ ਆ ਰਹੀ ਹੈ ਜਾਂ ਕੋਈ ਹੋਰ ਉਹਨਾਂ ਦੇ ਕੋਈ ਝਗੜੇ ਉਹ ਇਹਨਾਂ ਦੇ ਮਾਮਲੇ?
NRIਆਂ ਦੀ ਬਹੁਤ ਪ੍ਰੋਬਲਮ ਜੀ ਇੱਥੇ।
ਕਿਹੜੀ ਕਿਹੜੀ?
ਇੱਕ ਤਾਂ ਜ਼ਮੀਨਾਂ ਦੀ ਪ੍ਰੋਬਲਮ ਆ ਚਾਚਿਆਂ ਤਾਇਆਂ ਨਾਲ ਦਬੀਆਂ ਆ, ਕੋਈ ਮਾਮਲਾ ਨਹੀਂ ਦਿੰਦਾ। 10-20 ਸਾਲ ਦੀ ਜਿਹੜੀ ਵਾਹੁੰਦੇ ਆ, ਉਹ ਛੱਡਦੇ ਨਹੀਂ। ਮਾਮਲਾ ਤਾਂ ਇੱਕ ਪਾਸੇ ਦੇਣਾ, ਉਹਨਾਂ ਨੂੰ ਦਬ ਕੇ ਮਾਰਦੇ ਆ। ਕਈਆਂ ਨੂੰ ਦੌੜਾਉਣ ਦੀ ਟਰਾਈ ਕਰਦੇ ਵੀ ਇੱਥੋਂ ਕਿਸੇ ਦਾ ਦੌੜ ਜਾਣ, ਨਹੀਂ ਤਾਂ ਤੁਹਾਡੇ ਤੇ ਕੇਸ ਕਰ ਦੇਣੇ ਆ।
ਜੀ, ਲੱਗਦਾ ਵੀ ਜਿਹੜਾ NRI ਤੇ ਬਟਾ ਚਲੀ ਜਾਂਦਾ, ਉਹ ਤੇ ਇੱਕ ਰੂਲ ਵੀ ਬਣਨਾ ਚਾਹੀਦਾ ਵੀ ਇੰਨਾ ਜੇ ਕਿਰਾਏ ਤੇ ਰਹਿਣਾ ਜਾਂ ਕਿਸੇ ਨੇ ਰਹਿਣਾ ਆ, ਉਹਦੇ ਇੱਕ ਕਾਨੂੰਨ ਹੋਣਾ ਚਾਹੀਦਾ ਵੀ 2 ਸਾਲ ਬਾਅਦ ਉਹਨੂੰ ਖਾਲੀ ਕਰਨਾ ਚਾਹੀਦਾ। ਇਹਨਾਂ ਦਾ ਕਾਨੂੰਨ ਵੀ ਮੰਗਦੇ ਤੁਸੀਂ?
ਹਾਂਜੀ, ਨੋਰਮਲੀ ਤਾਂ ਇਹ ਹੈਗਾ ਆ, ਪਰ ਆਪਾਂ ਤਾਂ ਜਿੰਨੀਆਂ ਪ੍ਰਾਪਰਟੀਆਂ ਕਿਸੇ ਨੂੰ ਦੇ ਦੀਆਂ, ਆਪਾਂ ਉਹਦਾ ਐਗਰੀਮੈਂਟ ਕਰੀਦਾ, ਪਰ ਕਈ NRI ਨਹੀਂ ਕਰਦੇ। ਕਈਆਂ ਨੂੰ ਇਸ ਗੱਲ ਦੀ ਵਾਕਫੀ ਹੈ ਨਹੀਂ, ਉਹ ਇਹ ਕੰਮ ਨਹੀਂ ਕਰ ਰਹੇ, ਪਰ ਕਰਨਾ ਚਾਹੀਦਾ। ਜੇ ਤੁਹਾਡੇ ਕੋਲ ਪੇਪਰ ਵਰਕ ਸਹੀ ਆ, ਫਿਰ ਕੋਈ ਕੰਪਲੇਨ ਨਹੀਂ ਆਉਂਦੀ। ਪਰ ਆਪਾਂ ਭਾਈਬੰਦੀ ਵਿੱਚ ਛੱਡ ਦਈਦੀਆਂ ਬਈ ਭੈਣ ਭਾਈਆਂ ਨੂੰ ਕਹਿਣਾ ਤੁਸੀਂ ਜੋ ਮਰਜ਼ੀ ਕਰੀ ਜਾਓ, ਕੋਈ ਗੱਲ ਨਹੀਂ। ਜਦੋਂ ਫਿਰ ਭੈਣ ਭਾਈ ਅੱਖਾਂ ਦਿਖਾਉਂਦੇ ਆ ਤਾਂ ਫਿਰ ਆਪਾਂ ਦੂਜੇ ਪਾਸੇ ਨੂੰ ਦੇਖਦੇ ਆ।
ਬਹੁਤ ਸਾਰੇ ਮਸਲੇ ਜਿਹੜੇ NRI ਸਭਾਵਾਂ ਜਿਹੜੀਆਂ ਤੁਹਾਡੀਆਂ ਬਣੀਆਂ ਹੋਈਆਂ ਨੇ ਹਰ ਜ਼ਿਲ੍ਹੇ ਵਾਈਜ਼, ਉਹਨਾਂ 'ਚ ਬਹੁਤ ਜਿਹੀਆਂ ਸ਼ਿਕਾਇਤਾਂ ਬੜੀਆਂ ਆਉਂਦੀਆਂ ਨੇ। ਖਾਸ ਤੌਰ ਤੇ ਏਅਰਪੋਰਟ ਤੇ ਜਾ ਕੇ ਬੜੀ ਪ੍ਰੋਬਲਮ NRI ਨੂੰ ਆਉਂਦੀ ਹੈ। ਉੱਥੇ ਦੀ ਜਿਹੜੀ ਗਵਰਨਮੈਂਟ ਹੁੰਦੀ ਹੈ, ਉਹ ਚੈਕਿੰਗ ਕਰਦੀ, ਸਵਾਲ ਬੜੇ ਕਰਦੀ ਹੈ। ਇਹਦੇ ਤੇ ਵੀ ਕੋਈ ਚਾਹੁੰਦੇ ਹੋ ਵੀ ਇੱਦਾਂ ਦਾ ਬਣੇ ਕੋਈ?
ਹਾਂਜੀ, ਚਾਹੁੰਦੇ ਤਾਂ NRI ਬਹੁਤ ਕੁਛ ਆ, ਤਾਂ ਹੀ ਤਾਂ ਇੱਥੇ NRI ਰਹਿ ਨਹੀਂ ਰਹੇ ਹੁਣ। NRI mostly ਇੱਥੋਂ 50% ਤਾਂ ਜ਼ਮੀਨਾਂ ਆਪਣੀਆਂ ਪ੍ਰਾਪਰਟੀਆਂ ਵੇਚ ਕੇ ਜਾਣ ਨੂੰ ਤਿਆਰ ਆ। ਤੇ ਹੁਣ ਆ ਧਾਰੀਵਾਲ ਸਾਹਿਬ ਜਦ ਦੇ ਆਏ ਆ, ਜਦ ਦੀ ਆ ਆਮ ਆਦਮੀ ਪਾਰਟੀ ਆਈ ਆ, ਇਹ ਇਹਨਾਂ ਦਾ ਉਪਰਾਲਾ ਹੈਗਾ ਆ ਵੀ ਤੁਸੀਂ ਇੱਥੋਂ ਜਾਓ ਨਾ, ਅਸੀਂ ਸਮਾਂ ਤੁਹਾਨੂੰ ਮੁੜ ਕੇ ਲਿਆਵਾਂਗੇ। ਇਹਨਾਂ ਦੇ ਉਪਰਾਲੇ ਤਾਂ ਬਹੁਤ ਵਧੀਆ ਆ, ਪਰ ਜਿੰਨਾ ਚਿਰ ਅਜੇ ਲਾਗੂ ਨਹੀਂ ਹੁੰਦੇ, ਓਨਾ ਚਿਰ ਅਜੇ ਡਾਵਾਂ ਡੋਲਿਆ ਕੰਮ, ਪਰ ਕਰ ਬਹੁਤ ਵਧੀਆ ਰਹੇ।
ਅੱਜ ਦੀ ਸਭਾ 'ਚ ਕਿੰਨੀ ਉਮੀਦ ਹੈ ਜਿਹੜੀਆਂ ਵੈਸੇ ਪੰਜਾਬ ਪੂਰੀਆਂ ਚਾਰ ਰੱਖੀਆਂ ਮੀਟਿੰਗਾਂ, ਕਿੰਨਾ ਕੁ ਉਮੀਦ ਹੈ ਵੀ ਜਿਹੜੇ ਇਹਨਾਂ ਨੂੰ ਖੁਸ਼ ਹੋਣਗੇ, ਉਹਨਾਂ ਦੇ ਮਸਲੇ ਹੱਲ ਹੋ ਜਾਣਗੇ?
ਜਿਹੜੀ ਪਠਾਨਕੋਟ ਦੀ ਆਪਣੇ ਸੰਮੇਲਨ ਹੋ ਕੇ ਹਟਿਆ, ਉਹਦੇ ਵਿੱਚ ਬਹੁਤ ਵਧੀਆ ਹੋਇਆ। ਉੱਥੇ ਕਾਫੀ ਕੰਪਲੇਨਾਂ ਜਿੰਨੀਆਂ ਸੀਗੀਆਂ ਉਹ ਉਹਨੇ ਪੂਰੀਆਂ ਕੀਤੀਆਂ ਤੇ ਅੱਜ ਵੀ ਜਿੰਨੇ ਮਸਲੇ ਹੈਗੇ ਆ ਉਹਨਾਂ ਦਾ ਲੱਗਾ ਹੈ ਨੰਬਰ ਤੇ ਨੰਬਰ ਬਾਈ ਨੰਬਰ ਉਹ ਸੱਦ ਰਹੇ ਆ। ਉਸੇ ਵੇਲੇ ਵੀ ਬਹੁਤੀਆਂ ਕੰਪਲੇਨਾਂ ਸੋਟਰ ਹੋ ਰਹੀਆਂ।
ਠੀਕ ਹੈ।
ਧਾਰੀਵਾਲ ਸਾਹਿਬ ਦਾ ਤੇ ਆਮ ਆਦਮੀ ਪਾਰਟੀ ਦਾ ਬਹੁਤ ਧੰਨਵਾਦ ਜਿਹੜੇ ਇਹ ਉਪਰਾਲਾ ਕਰ ਰਹੇ ਆ ਤੇ NRI ਖੁਸ਼ ਆ ਵੀ ਜਿਹੜਾ ਉਹਨਾਂ ਦੀਆਂ ਕੰਪਲੇਨਾਂ ਸੁਣਨਾ।
NRI ਵਾਪਸ ਆਪਣਾ ਇੱਥੇ ਪੰਜਾਬ ਆਵੇਗਾ ਆਪਣਾ?
ਚਾਹੁੰਦੇ ਤਾਂ ਸਾਰੇ ਹੀ ਆ। ਅਸੀਂ ਵੀ ਇੱਥੇ ਇੱਕ ਦਿਨ ਇਸੇ ਕਰਕੇ ਆਏ ਸੀ ਵੀ ਅਸੀਂ ਇੱਥੇ ਰਹੀਏ, ਪਰ ਸਰਕਾਰਾਂ ਤੋਂ ਦੁਖੀ ਹੋ ਕੇ ਇੱਥੋਂ ਜਾਣ ਨੂੰ ਫਿਰਦੇ ਸੀ ਤੇ ਹੁਣ ਥੋੜ੍ਹਾ ਚਿੱਤ ਕਰਦਾ ਵੀ ਇੱਥੇ ਆ ਕੇ ਰਹੀਏ ਫਿਰ।